ਸਤਿ ਸ਼੍ਰੀ ਅਕਾਲ ਜੀ। ਸ਼ਰਨ ਦਫ਼ਤਰ ਤੋਂ ਬਾਹਰ ਨਿਕਲੀ ਤਾਂ ਇੱਕ ਨਵੀਂ ਵਿਆਹੀ ਜੋੜੀ ਨੂੰ ਸਾਹਮਣੇ ਖੜੀ ਗੋਲਗੱਪੇ ਖਾਂਦੇ ਵੇਖ ਉਹਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ। ਉਹਨੂੰ ਆਪਣੇ ਘਰ ਵਾਲੇ ਰਾਹੁਲ ਦੀ ਯਾਦ ਆ ਗਈ। ਵਿਆਹ ਤੋਂ ਬਾਅਦ ਸ਼ੁਰੂਆਤੀ ਦਿਨਾਂ ਵਿੱਚ ਉਹ ਵੀ ਇਸੇ ਤਰ੍ਹਾਂ ਘੁੰਮਣ ਲਈ ਲੈ ਕੇ ਜਾਂਦਾ ਸੀ ਤਾਂ ਇੱਕ ਹੀ ਪਲੇਟ ਵਿੱਚ ਆਪਣੇ ਹੱਥਾਂ ਨਾਲ ਉਹਨੂੰ ਗੋਲਗੱਪੇ ਖਵਾਉਂਦਾ ਸੀ। ਘਰ ਵਾਲੇ ਦੀ ਯਾਦ ਆਉਂਦਿਆਂ ਹੀ ਉਹਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਸੋਚਣ ਲੱਗੀ ਕਿ ਕੀ ਗਲਤੀ ਸੀ ਜਿਹੜਾ ਇੰਨਾ ਪਿਆਰਾ ਰਿਸ਼ਤਾ ਇਵੇਂ ਹੀ ਖਤਮ ਹੋ ਗਿਆ। ਉਦੋਂ ਹੀ ਉਹਦੀ ਬੱਸ ਆ ਗਈ ਤੇ ਉਹ ਬੱਸ ਵਿੱਚ ਬਹਿ ਗਈ। ਉਹਦੀਆਂ ਅੱਖਾਂ ਅੱਗੇ ਪੁਰਾਣੇ ਦਿਨ ਘੁੰਮਣ ਲੱਗੇ। ਘਰ ਦੀ ਵੱਡੀ ਧੀ ਸੀ ਉਹ। ਪਿਓ ਦੀ ਮੌਤ ਤੋਂ ਬਾਅਦ ਘਰ ਦੀ ਸਾਰੀ ਜ਼ਿੰਮੇਵਾਰੀ ਉਹਦੇ ਮੋਢਿਆਂ ਤੇ ਆ ਗਈ। ਉਹਦੇ ਦੋਵੇਂ ਭਰਾ ਨਿੱਕੇ ਸੀ। ਉਹਨਾਂ ਦੋਵਾਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਉਹਦੇ ਮੋਢਿਆਂ ਤੇ ਆ ਗਈ ਸੀ। ਉਦੋਂ ਤੱਕ ਉਹ ਨੌਕਰੀ ਕਰਨ ਲੱਗੀ ਸੀ ਤਾਂ ਘਰ ਦੇ ਖਰਚ ਕਰਨ ਵਿੱਚ ਉਹਨੂੰ ਜ਼ਿਆਦਾ ਦਿੱਕਤ ਨਹੀਂ ਆਉਂਦੀ ਸੀ। ਇਸੇ ਵਿੱਚ ਉਹਦੇ ਲਈ ਇੱਕ ਰਿਸ਼ਤਾ ਆਇਆ। ਮਾਂ ਤਾਂ ਇਸ ਰਿਸ਼ਤੇ ਦੇ ਲਈ ਮਨ੍ਹਾ ਕਰ ਰਹੀ ਸੀ, ਪਰ ਭੂਆ ਦੇ ਸਮਝਾਉਣ ਤੇ ਉਹਨੇ ਇਹ ਵਿਆਹ ਕਰ ਲਿਆ। ਰਾਹੁਲ ਉਹਦੇ ਲਈ ਇੱਕ ਚੰਗਾ ਜੀਵਨ ਸਾਥੀ ਸਾਬਤ ਹੋਇਆ ਸੀ। ਵਿਆਹ ਦੇ ਬਾਅਦ ਵੀ ਉਹ ਆਪਣੇ ਪੇਕਿਆਂ ਦੇ ਪ੍ਰਤੀ ਹਰ ਜ਼ਿੰਮੇਵਾਰੀ ਨਿਭਾ ਰਹੀ ਸੀ। ਉਹਦੀ ਸੱਸ ਤੇ ਘਰ ਵਾਲੇ ਨੂੰ ਇਸ ਗੱਲ ਨਾਲ ਕੋਈ ਦਿੱਕਤ ਨਹੀਂ ਸੀ। ਉਹ ਆਪਣੀ ਅੱਧੀ ਤਨਖਾਹ ਪੇਕੇ ਹੀ ਦਿੰਦੀ ਸੀ ਤਾਂ ਕਿ ਛੋਟੇ ਭਰਾਵਾਂ ਦੀ ਪੜ੍ਹਾਈ ਵਿੱਚ ਕੋਈ ਰੁਕਾਵਟ ਨਾ ਆਵੇ ਤੇ ਘਰ ਵੀ ਚੰਗੀ ਤਰ੍ਹਾਂ ਚੱਲਦਾ ਰਹੇ। ਵਿਆਹ ਵੀ ਉਹਨੇ ਇਸੇ ਸ਼ਰਤ 'ਤੇ ਹੀ ਕੀਤਾ ਸੀ ਕਿ ਉਹ ਆਪਣੇ ਪੇਕਿਆਂ ਨੂੰ ਵੀ ਵੇਖੇਗੀ, ਤਾਂ ਵਿਆਹ ਦੇ ਬਾਅਦ ਵੀ ਉਹ ਪੇਕਿਆਂ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਉੱਤੇ ਹੀ ਚੁੱਕੇ ਹੋਈ ਸੀ। ਰਾਹੁਲ ਨੂੰ ਵੀ ਇਸ ਗੱਲ ਨਾਲ ਕੋਈ ਦਿੱਕਤ ਨਹੀਂ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ। ਇੱਕ ਦਿਨ ਉਹ ਆਫਿਸ ਤੋਂ ਘਰ ਆਈ ਤਾਂ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਮੈਂ ਜਰਾ ਆਪਣੀ ਮੰਮੀ ਕੋਲੋਂ ਹੋ ਆਵਾਂ। ਉਹਦੀ ਸੱਸ ਕਹਿਣ ਲੱਗੀ ਕਿ ਅੱਜ ਮੇਰੀ ਸਿਹਤ ਠੀਕ ਨਹੀਂ ਆ, ਅੱਜ ਤੂੰ ਪੇਕੇ ਨਾ ਜਾ। ਇਸ ਗੱਲ ਤੋਂ ਉਹ ਗੁੱਸੇ ਹੋ ਗਈ ਤੇ ਕਹਿਣ ਲੱਗੀ ਕਿ ਤੁਹਾਡਾ ਵੀ ਸੱਸ ਵਾਲਾ ਨਾਟਕ ਸ਼ੁਰੂ ਹੋ ਗਿਆ ਨਾ। ਮੈਂ ਕਈ ਦਿਨਾਂ ਤੋਂ ਵੇਖ ਰਹੀ ਹਾਂ ਕਿ ਜਦੋਂ ਵੀ ਮੈਂ ਪੇਕੇ ਜਾਂਦੀ ਹਾਂ ਤਾਂ ਤੁਹਾਨੂੰ ਕੋਈ ਨਾ ਕੋਈ ਪਰੇਸ਼ਾਨੀ ਹੋਣ ਲੱਗਦੀ ਆ। ਉਹਦੀ ਸੱਸ ਹੈਰਾਨ ਰਹਿ ਗਈ ਤੇ ਕਹਿਣ ਲੱਗੀ, ਪੁੱਤ, ਅੱਜ ਕੱਲ੍ਹ ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਇਸ ਲਈ ਤੈਨੂੰ ਐਵੇਂ ਲੱਗ ਰਿਹਾ ਆ। ਮੈਂ ਜਾਣਬੁੱਝ ਕੇ ਐਵੇਂ ਥੋੜ੍ਹੀ ਨਾ ਕਰਦੀ ਹਾਂ। ਤੂੰ ਸਿਰਫ ਪੇਕਿਆਂ ਵਿੱਚ ਹੀ ਖੁੱਭੀ ਰਹੇਂਗੀ ਤਾਂ ਮੇਰਾ ਧਿਆਨ ਕੌਣ ਰੱਖੂਗਾ? ਉਸੇ ਵੇਲੇ ਰਾਹੁਲ ਵੀ ਘਰ ਆ ਗਿਆ ਤੇ ਜਦੋਂ ਉਹਨੇ ਵੇਖਿਆ ਕਿ ਉਹਦੀ ਘਰਵਾਲੀ ਉਹਦੀ ਬਿਮਾਰ ਮਾਂ ਨੂੰ ਇੰਨਾ ਕੁਝ ਸੁਣਾ ਰਹੀ ਆ, ਤਾਂ ਉਹ ਗੁੱਸੇ ਨਾਲ ਕਹਿਣ ਲੱਗਾ ਕਿ ਜੇ ਤੂੰ ਬਸ ਆਪਣੇ ਪੇਕਿਆਂ ਬਾਰੇ ਹੀ ਸੋਚਣਾ ਸੀ ਤਾਂ ਵਿਆਹ ਹੀ ਕਿਉਂ ਕੀਤਾ? ਤੂੰ ਉੱਥੋਂ ਦੇ ਫਰਜ਼ ਨਿਭਾ, ਮੈਨੂੰ ਕੋਈ ਦਿੱਕਤ ਨਹੀਂ ਆ, ਪਰ ਇਹ ਕਿਉਂ ਭੁੱਲ ਰਹੀ ਆ ਕਿ ਸਹੁਰਿਆਂ ਪ੍ਰਤੀ ਵੀ ਤੇਰੇ ਕੁਝ ਫਰਜ਼ ਬਣਦੇ ਆ?
ਕਿਤੇ ਐਵੇਂ ਨਾ ਹੋਵੇ ਕਿ ਆਪਣੀਆਂ ਹਰਕਤਾਂ ਦੇ ਕਾਰਨ ਤੂੰ ਇਹ ਰਿਸ਼ਤਾ ਵੀ ਗਵਾ ਦੇਵੇਂ। ਇਹ ਗੱਲ ਸ਼ਰਨ ਨੂੰ ਬਹੁਤ ਚੁੱਭ ਗਈ ਤੇ ਉਹ ਗੁੱਸੇ ਵਿੱਚ ਕਹਿਣ ਲੱਗੀ, ਹੁਣ ਮੈਂ ਤੇਰੇ ਨਾਲ ਰਹਿਣਾ ਹੀ ਨਹੀਂ ਆ। ਮੈਨੂੰ ਸੱਚੀ ਵਿਆਹ ਕਰਨਾ ਹੀ ਨਹੀਂ ਚਾਹੀਦਾ ਸੀ ਤੇ ਆਪਣੇ ਪੇਕਿਆਂ ਪ੍ਰਤੀ ਹੀ ਫਰਜ਼ ਨਿਭਾਉਣਾ ਚਾਹੀਦਾ ਸੀ। ਇੰਨਾ ਕਹਿ ਕੇ ਉਹ ਆਪਣੇ ਕਮਰੇ, ਕੱਪੜੇ ਤੇ ਆਪਣਾ ਸਮਾਨ ਪੈਕ ਕਰਕੇ ਉੱਥੋਂ ਤੀਰ ਵਾਂਗ ਨਿਕਲ ਗਈ। ਰਾਹੁਲ ਨੂੰ ਵੀ ਗੁੱਸਾ ਆ ਗਿਆ ਤਾਂ ਉਹਨੇ ਵੀ ਆਪਣੀ ਘਰਵਾਲੀ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਰਾਹੁਲ ਦੀ ਮਾਂ ਨੇ ਸ਼ਰਨ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਾ ਰੁਕੀ ਤੇ ਸੱਸ ਨੂੰ ਵੀ ਸੜੀਆਂ ਭੁੱਜੀਆਂ ਗੱਲਾਂ ਸੁਣਾ ਕੇ ਉੱਥੋਂ ਨਿਕਲ ਗਈ। ਆਪਣੀ ਮਾਂ ਨੂੰ ਬੇਇੱਜ਼ਤ ਹੁੰਦੇ ਵੇਖ ਕੇ ਰਾਹੁਲ ਨੂੰ ਗੁੱਸਾ ਹੋਰ ਵੀ ਜ਼ਿਆਦਾ ਆ ਗਿਆ। ਜਦੋਂ ਉਹ ਪੇਕੇ ਆਈ ਤਾਂ ਉਹਦੀ ਮਾਂ ਕਹਿਣ ਲੱਗੀ ਕਿ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਇਸ ਰਿਸ਼ਤੇ ਦੇ ਲਈ ਹਾਂ ਨਾ ਕਰ, ਪਰ ਤੂੰ ਆਪਣੀ ਭੂਆ ਦੇ ਪਿੱਛੇ ਲੱਗ ਕੇ ਵਿਆਹ ਕਰ ਲਿਆ ਤੇ ਹੁਣ ਤੇਰੀ ਜ਼ਿੰਦਗੀ ਬਰਬਾਦ ਹੋ ਗਈ ਆ। ਸ਼ਰਨ ਨੂੰ ਵੀ ਬਹੁਤ ਗੁੱਸਾ ਆ ਰਿਹਾ ਸੀ ਕਿ ਰਾਹੁਲ ਦੀ ਵਜ੍ਹਾ ਨਾਲ ਉਹਨੂੰ ਆਪਣੀ ਮਾਂ ਕੋਲੋਂ ਇੰਨਾ ਕੁਝ ਸੁਣਨਾ ਪੈ ਰਿਹਾ ਆ। ਉਹਨੇ ਕਿਹਾ, ਮੰਮੀ ਤੂੰ ਚਿੰਤਾ ਨਾ ਕਰ, ਹੁਣ ਮੈਂ ਇਹੋ ਜਿਹੇ ਇਨਸਾਨ ਕੋਲ ਵਾਪਸ ਮੁੜ ਕੇ ਜਾਣਾ ਹੀ ਨਹੀਂ ਆ। ਉਹਦੀ ਮਾਂ ਮਨ ਹੀ ਮਨ ਖੁਸ਼ ਹੋ ਰਹੀ ਸੀ ਕਿ ਧੀ ਦੀ ਪੂਰੀ ਤਨਖਾਹ ਹੁਣ ਘਰ ਹੀ ਰਹੂਗੀ ਤੇ ਕੁੜੀ ਪਹਿਲਾਂ ਵਾਂਗ ਪੂਰਾ ਘਰ ਸੰਭਾਲ ਲਊਗੀ। ਹੌਲੀ-ਹੌਲੀ ਵਕਤ ਗੁਜ਼ਰਦਾ ਗਿਆ। ਜਦੋਂ ਰਾਹੁਲ ਉਹਨੂੰ ਫੋਨ ਕਰਨ ਲੱਗਾ ਤਾਂ ਗੁੱਸੇ ਵਿੱਚ ਉਹਨੇ ਆਪਣਾ ਨੰਬਰ ਹੀ ਬਦਲ ਲਿਆ ਤੇ ਇਸੇ ਵਿੱਚ ਉਹਨੂੰ ਦੂਜੀ ਕੰਪਨੀ ਵਿੱਚ ਚੰਗੀ ਤਨਖਾਹ ਤੇ ਨੌਕਰੀ ਮਿਲ ਗਈ ਤਾਂ ਉਹਨੇ ਕੰਪਨੀ ਬਦਲ ਲਈ। ਹੌਲੀ-ਹੌਲੀ ਉਹ ਰਾਹੁਲ ਨੂੰ ਭੁੱਲ ਕੇ ਆਪਣੀਆਂ ਜ਼ਿੰਮੇਵਾਰੀਆਂ ਵਿੱਚ ਖੁੱਭ ਗਈ। ਉਹਨੇ ਆਪਣੇ ਭਰਾਵਾਂ ਦੀ ਪੜ੍ਹਾਈ ਪੂਰੀ ਕਰਵਾਈ, ਦੋਵੇਂ ਚੰਗੀ ਨੌਕਰੀ ਕਰਨ ਲੱਗੇ। ਫਿਰ ਇੱਕ ਇੱਕ ਕਰਕੇ ਦੋਵਾਂ ਭਰਾਵਾਂ ਦਾ ਵਿਆਹ ਹੋ ਗਿਆ। ਹੁਣ ਇੱਕ ਮਹੀਨਾ ਪਹਿਲਾਂ ਹੀ ਉਹਨੇ ਆਪਣੇ ਛੋਟੇ ਭਰਾ ਦਾ ਵਿਆਹ ਕਰਵਾਇਆ ਸੀ। ਭਰਾਵਾਂ ਦੀ ਸਫਲਤਾ ਤੇ ਖੁਸ਼ਹਾਲ ਜ਼ਿੰਦਗੀ ਵਿੱਚ ਉਹਨੂੰ ਆਪਣੀ ਜਿੱਤ ਵਿਖਾਈ ਦਿੰਦੀ ਸੀ। ਉਹ ਸੋਚਦੀ ਸੀ ਕਿ ਮੇਰਾ ਘਰ ਨਹੀਂ ਵਸ ਪਾਇਆ ਤਾਂ ਨਾ ਸਹੀ, ਪਰ ਮੇਰੇ ਭਰਾ ਤਾਂ ਖੁਸ਼ ਆ। ਉਹ ਸਮਝ ਨਹੀਂ ਪਾਈ ਸੀ ਕਿ ਕੌਣ ਕਿੰਨਾ ਚਲਾਕ ਆ। ਵੱਡਾ ਭਰਾ ਕਿਸੇ ਨਾ ਕਿਸੇ ਬਹਾਨੇ ਹਰ ਮਹੀਨੇ ਉਹਦੇ ਕੋਲੋਂ ਮੋਟੀ ਰਕਮ ਮੰਗਦਾ ਰਹਿੰਦਾ ਤੇ ਉਹਨੇ ਪੈਸੇ ਜੋੜ-ਜੋੜ ਕੇ ਸ਼ਹਿਰ 'ਚ ਆਪਣਾ ਇੱਕ ਪਲਾਟ ਵੀ ਖਰੀਦ ਲਿਆ। ਹੁਣ ਛੋਟੇ ਭਰਾ ਦਾ ਵਿਆਹ ਹੋਇਆ ਤਾਂ ਉਹ ਵੀ ਸੋਚ ਰਿਹਾ ਸੀ ਕਿ ਮੈਂ ਵੀ ਵੱਡੇ ਭਰਾ ਵਾਂਗ ਭੈਣ ਕੋਲੋਂ ਬਹਾਨੇ ਨਾਲ ਪੈਸੇ ਕਢਵਾ ਲਵਾਂਗਾ ਤੇ ਵਧੀਆ ਜਿਹਾ ਸ਼ਹਿਰ ਵਿੱਚ ਬੰਗਲਾ ਬਣਵਾਵਾਂਗਾ। ਉਹ ਆਪਣੇ ਸਾਰੇ ਸੁਪਨੇ ਆਪਣੀ ਭੈਣ ਦੀ ਤਨਖਾਹ ਤੋਂ ਹੀ ਪੂਰੇ ਕਰਨਾ ਚਾਹੁੰਦੇ ਸੀ ਤੇ ਸ਼ਰਨ ਸੋਚਦੀ ਸੀ ਕਿ ਉਹਦਾ ਪਰਿਵਾਰ ਉਹਨੂੰ ਬਹੁਤ ਪਿਆਰ ਕਰਦਾ ਆ। ਸ਼ਰਨ ਘਰ ਪਹੁੰਚੀ ਤਾਂ ਉਹ ਸਿੱਧਾ ਨਿੱਕੇ ਭਰਾ ਦੇ ਕਮਰੇ ਵੱਲ ਜਾਣ ਲੱਗੀ, ਕਿਉਂਕਿ ਅੱਜ ਉਹਦੇ ਮਨਪਸੰਦ ਦੀ ਖਾਣ ਵਾਲੀ ਚੀਜ਼ ਲਿਆਈ ਸੀ ਉਹ। ਪਰ ਉਹਦੇ ਕਦਮ ਰੁਕ ਗਏ ਕਿਉਂਕਿ ਉਹਨੇ ਆਪਣੇ ਛੋਟੇ ਭਰਾ ਦੀ ਆਵਾਜ਼ ਸੁਣ ਲਈ। ਉਹ ਆਪਣੀ ਘਰਵਾਲੀ ਨੂੰ ਕਹਿ ਰਿਹਾ ਸੀ, ਵੇਖ ਸਾਨੂੰ ਭੈਣ ਨਾਲ ਨਹੀਂ, ਭੈਣ ਦੀ ਮੋਟੀ ਤਨਖਾਹ ਨਾਲ ਪਿਆਰ ਆ। ਸ਼ਰਨ ਭੈਣ 2 ਸਾਲਾਂ ਤੋਂ ਆਪਣੇ ਘਰ ਵਾਲੇ ਤੇ ਸਹੁਰਿਆਂ ਨੂੰ ਲੱਤ ਮਾਰ ਕੇ ਸਾਡਾ ਭਲਾ ਕਰ ਰਹੀ ਆ। ਤੂੰ ਵੀ ਉਹਦੇ ਨਾਲ ਮਿੱਠੀ ਹੋ ਕੇ ਪੈਸੇ ਕਢਵਾਉਂਦੀ ਰਹੀਂ, ਫਿਰ ਵੇਖੀਂ ਛੇਤੀ ਹੀ ਆਪਾਂ ਵੀ ਇੱਕ ਵੱਡਾ ਜਿਹਾ ਬੰਗਲਾ ਬਣਵਾ ਲਵਾਂਗੇ।
ਉਹਦੇ ਭਰਾ ਦੀ ਘਰਵਾਲੀ ਕਹਿਣ ਲੱਗੀ, ਪਰ ਇਹ ਤਾਂ ਗਲਤ ਗੱਲ ਆ ਨਾ, ਆਪਣੇ ਮਤਲਬ ਲਈ ਅਸੀਂ ਐਵੇਂ ਕਰ ਰਹੇ ਹਾਂ। ਅੱਜ ਰਾਹੁਲ ਭਾਜੀ ਘਰ ਆਏ ਸੀ, ਉਹ ਕਿੰਨੇ ਪਰੇਸ਼ਾਨ ਸੀ। ਆਪਾਂ ਭੈਣ ਕੋਲੋਂ ਇਹ ਗੱਲ ਲੁਕਾ ਕੇ ਉਹਦੇ ਨਾਲ ਕਿੰਨਾ ਵੱਡਾ ਧੋਖਾ ਕਰ ਰਹੇ ਹਾਂ। ਸ਼ਰਨ ਦਾ ਭਰਾ ਵਿਜੇ ਕਹਿਣ ਲੱਗਾ, ਉਹ ਭਾਜੀ ਤਾਂ ਪਹਿਲਾਂ ਵੀ ਕਈ ਵਾਰ ਘਰ ਆਏ ਆ, ਪਰ ਅਸੀਂ ਕਦੀ ਵੀ ਭੈਣ ਦੇ ਕੰਨਾਂ ਤੱਕ ਇਹ ਗੱਲ ਨਹੀਂ ਜਾਣ ਦਿੱਤੀ। ਜੇ ਉਹਨਾਂ ਨੂੰ ਇਹ ਗੱਲ ਪਤਾ ਲੱਗ ਗਈ ਕਿ ਭਾਜੀ ਵਾਰ-ਵਾਰ ਘਰ ਆਉਂਦੇ ਆ ਤੇ ਕਿਤੇ ਭੈਣ ਦਾ ਦਿਲ ਹੀ ਨਾ ਪਿਘਲ ਜਾਵੇ ਤੇ ਉਹ ਕਿਤੇ ਭਾਜੀ ਦੇ ਨਾਲ ਹੀ ਨਾ ਚਲੀ ਜਾਵੇ, ਤਾਂ ਉਹਨਾਂ ਦੀ ਤਨਖਾਹ ਤੋਂ ਸਾਨੂੰ ਹੱਥ ਧੋਣਾ ਪੈ ਜਾਊਗਾ। ਵਿਜੇ ਦੀ ਘਰਵਾਲੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਉਹਨੂੰ ਹੁਣ ਵੀ ਠੀਕ ਨਹੀਂ ਕੁਝ ਲੱਗ ਰਿਹਾ ਸੀ। ਇੱਧਰ ਗਲਤੀ ਨਾਲ ਸ਼ਰਨ ਨੇ ਵੀ ਸਾਰਾ ਕੁਝ ਸੁਣ ਲਿਆ ਸੀ। ਉਹਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ ਕਿ ਜਿਸ ਪਰਿਵਾਰ ਨੂੰ ਆਪਣਾ ਮੰਨ ਕੇ ਉਹਨਾਂ ਦੇ ਮੁਸ਼ਕਲ ਵਕਤ ਵਿੱਚ ਉਹਨਾਂ ਨੂੰ ਸੰਭਾਲਣ ਲਈ ਉਹਨੇ ਆਪਣੇ ਘਰ ਵਾਲੇ ਤੇ ਸਹੁਰਿਆਂ ਨੂੰ ਵੀ ਠੁਕਰਾ ਦਿੱਤਾ ਸੀ, ਉਹੀ ਪਰਿਵਾਰ ਉਹਦੇ ਨਾਲ ਧੋਖਾ ਕਰ ਰਿਹਾ ਆ। ਇਹ ਸੋਚਦੀ ਸੋਚਦੀ ਉਹ ਆਪਣੇ ਕਮਰੇ ਵਿੱਚ ਆ ਗਈ ਤੇ ਬਿਸਤਰੇ ਤੇ ਪੈ ਗਈ। ਸਿਰਹਾਣੇ ਤੇ ਸਿਰ ਰੱਖ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਉਹ ਸੋਚਣ ਲੱਗੀ ਕਿ ਪਤਾ ਨਹੀਂ ਕਦੋਂ ਦਾ ਰਾਹੁਲ ਮੈਨੂੰ ਮਨਾਉਣ ਲਈ ਘਰ ਆ ਰਿਹਾ ਸੀ। ਮੈਂ ਗੁੱਸੇ ਵਿੱਚ ਆਪਣਾ ਨੰਬਰ ਤੱਕ ਬਦਲ ਲਿਆ, ਕਦੀ ਪਲਟ ਕੇ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਵੀ ਨਹੀਂ। ਮੈਂ ਤਾਂ ਆਪਣੀ ਕੰਪਨੀ ਬਦਲ ਲਈ। ਉਹ ਮੇਰੇ ਲਈ ਕਿੰਨਾ ਪਰੇਸ਼ਾਨ ਹੋਣਗੇ ਤੇ ਇਹ ਪਤਾ ਨਹੀਂ ਉਹਨਾਂ ਨੂੰ ਕੀ ਕੀ ਸੁਣਾ ਕੇ ਸਾਡੇ ਰਿਸ਼ਤੇ ਨੂੰ ਹੋਰ ਵੀ ਖਰਾਬ ਕਰਦੇ ਗਏ ਹੋਣਗੇ। ਉਦੋਂ ਹੀ ਦਰਵਾਜ਼ੇ ਤੇ ਦਸਤਕ ਹੋਈ ਤਾਂ ਸ਼ਰਨ ਨੇ ਆਪਣੇ ਅੱਥਰੂ ਪੂੰਝ ਲਏ। ਵਿਜੇ ਦੀ ਘਰਵਾਲੀ ਦਰਵਾਜ਼ੇ ਤੇ ਖੜ੍ਹੀ ਸੀ। ਸ਼ਰਨ ਦਾ ਮਨ ਕਸੈਲਾ ਜਿਹਾ ਹੋ ਗਿਆ। ਉਹ ਸੋਚਣ ਲੱਗੀ ਕਿ ਇਹ ਵੀ ਆ ਗਈ ਵਿਖਾਵਾ ਕਰਨ ਲਈ। ਪਰ ਵਿਜੇ ਦੀ ਘਰਵਾਲੀ ਕਮਰੇ ਵਿੱਚ ਆਈ ਤੇ ਸ਼ਰਨ ਦੇ ਮੋਢੇ ਤੇ ਹੱਥ ਰੱਖਦੇ ਹੋਏ ਬੋਲੀ, ਦੀਦੀ ਕੀ ਹੋਇਆ, ਤੁਸੀਂ ਪਰੇਸ਼ਾਨ ਲੱਗ ਰਹੇ ਹੋ? ਸ਼ਰਨ ਭਰੇ ਗਲੇ ਨਾਲ ਬੋਲੀ, ਕੁਝ ਨਹੀਂ, ਦੱਸੋ ਕੋਈ ਕੰਮ ਸੀ? ਤੈਨੂੰ ਵੀ ਕੋਈ ਚਾਹੀਦਾ ਆ? ਉਹਦੀ ਆਵਾਜ਼ ਵਿੱਚ ਕੜਵਾਹਟ ਨੂੰ ਮਹਿਸੂਸ ਕਰਕੇ ਵਿਜੇ ਦੀ ਘਰਵਾਲੀ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹ ਕਹਿਣ ਲੱਗੀ, ਨਹੀਂ ਦੀਦੀ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਤਾਂ ਤੁਹਾਨੂੰ ਕੁਝ ਦੱਸਣ ਆਈ ਸੀ। ਭਾਜੀ ਘਰ ਆਏ ਸੀ ਦੁਪਹਿਰ ਨੂੰ। ਇਹ ਸੁਣ ਕੇ ਸ਼ਰਨ ਹੈਰਾਨੀ ਨਾਲ ਉਹਨੂੰ ਵੇਖਣ ਲੱਗੀ ਤਾਂ ਵਿਜੇ ਦੀ ਘਰਵਾਲੀ ਕਹਿਣ ਲੱਗੀ, ਦੀਦੀ ਆਪਣੇ ਪੇਕਿਆਂ ਬਾਰੇ ਸੋਚਣਾ ਬਹੁਤ ਵਧੀਆ ਗੱਲ ਹੁੰਦੀ ਆ, ਪਰ ਜਦੋਂ ਪੇਕਿਆਂ ਵਾਲੇ ਸਾਡੇ ਬਾਰੇ ਨਾ ਸੋਚਣ ਤਾਂ ਖੁਦ ਬਾਰੇ ਸੋਚਣਾ ਖੁਦ ਹੀ ਸੋਚਣਾ ਪੈਂਦਾ ਆ। ਆਪਣਾ ਸਹੁਰਾ ਘਰ ਉਜਾੜ ਕੇ ਪੇਕਿਆਂ ਨੂੰ ਨਹੀਂ ਸਵਾਰਦੇ ਦੀਦੀ, ਤੁਸੀਂ ਆਪਣੇ ਘਰ ਵਾਪਸ ਚਲੇ ਜਾਓ। ਭਾਜੀ ਤੁਹਾਡੇ ਲਈ ਬਹੁਤ ਪਰੇਸ਼ਾਨ ਆ। ਉਹ ਤਾਂ ਤੁਹਾਨੂੰ ਮਨਾਉਣ ਲਈ ਬਹੁਤ ਦਿਨਾਂ ਦੀ ਕੋਸ਼ਿਸ਼ ਕਰ ਰਹੇ ਆ, ਪਰ ਤੁਹਾਡੇ ਤੱਕ ਪਹੁੰਚ ਹੀ ਨਹੀਂ ਪਾਉਂਦੇ ਤੇ ਘਰ ਵਾਲੇ ਤੁਹਾਨੂੰ ਕੁਝ ਦੱਸਦੇ ਵੀ ਨਹੀਂ ਆ। ਮੈਂ ਨਵੀਂ ਨਵੀਂ ਇਸ ਘਰ 'ਚ ਆਈ ਆ ਤਾਂ ਤੁਹਾਨੂੰ ਲੱਗੇਗਾ ਕਿ ਮੈਂ ਪਰਿਵਾਰ 'ਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਸ਼ਾਇਦ ਤੁਹਾਨੂੰ ਰਿਸ਼ਤਿਆਂ ਦਾ ਅਸਲੀ ਚਿਹਰਾ ਵੇਖਣਾ ਚਾਹੀਦਾ ਆ, ਨਹੀਂ ਤਾਂ ਅੰਤ ਵਿੱਚ ਤੁਹਾਡੇ ਕੋਲ ਕੇਵਲ ਦਿਖਾਵਟੀ ਰਿਸ਼ਤੇ ਹੀ ਬਚ ਜਾਣਗੇ। ਬੋਲਦੇ ਬੋਲਦੇ ਵਿਜੇ ਦੀ ਘਰਵਾਲੀ ਰੋ ਪਈ, ਕਿਉਂਕਿ ਉਹ ਵੀ ਆਪਣੇ ਸਹੁਰਿਆਂ ਦਾ ਇਹ ਰੂਪ ਵੇਖ ਕੇ ਹੈਰਾਨ ਸੀ।
ਸ਼ਰਨ ਆਪਣੇ ਅੱਥਰੂ ਪੂੰਝਦੇ ਹੋਏ ਕਹਿਣ ਲੱਗੀ, ਕੋਈ ਗੱਲ ਨਹੀਂ ਭਾਬੀ, ਮੈਂ ਤੇਰੀਆਂ ਤੇ ਤੇਰੇ ਘਰ ਵਾਲੇ ਦੀਆਂ ਗੱਲਾਂ ਸੁਣ ਲਈਆਂ ਸੀ। ਤੂੰ ਤਾਂ ਫਿਰ ਵੀ ਬੇਗਾਨੇ ਘਰੋਂ ਆਈ ਆਂ, ਤਾਂ ਵੀ ਮੇਰੇ ਬਾਰੇ ਸੋਚਦੀ ਆਂ, ਤੇ ਉਹ ਮੇਰਾ ਛੋਟਾ ਭਰਾ ਹੋ ਕੇ ਵੀ ਮੇਰੇ ਬਾਰੇ 'ਚ ਨਹੀਂ ਸੋਚਦਾ। ਇਸ ਗੱਲ ਤੋਂ ਮੈਨੂੰ ਬਹੁਤ ਦੁੱਖ ਹੋਇਆ ਆ। ਭਰਾ ਤਾਂ ਭਰਾ, ਪਰ ਮਾਂ ਨੇ ਵੀ ਕਦੀ ਮੇਰੇ ਬਾਰੇ ਨਹੀਂ ਸੋਚਿਆ। ਇਹ ਗੱਲ ਸੋਚ ਕੇ ਮੈਨੂੰ ਬਹੁਤ ਰੋਣਾ ਆ ਰਿਹਾ ਆ। ਵਿਜੇ ਦੀ ਘਰਵਾਲੀ ਕਹਿਣ ਲੱਗੀ, ਕੋਈ ਗੱਲ ਨਹੀਂ ਦੀਦੀ, ਮੈਂ ਹਾਂ ਨਾ, ਮੈਂ ਤੁਹਾਡੇ ਬਾਰੇ ਸੋਚਦੀ ਹਾਂ। ਤੁਸੀਂ ਭਾਜੀ ਨੂੰ ਫੋਨ ਕਰੋ, ਇੱਕ ਵਾਰ ਉਹਨਾਂ ਨਾਲ ਗੱਲ ਕਰਕੇ ਵੇਖ ਲਓ। ਸ਼ਰਨ ਨੇ ਤੁਰੰਤ ਆਪਣੇ ਅੱਥਰੂ ਪੂੰਝਦੇ ਹੋਏ ਕਿਹਾ, ਤੂੰ ਠੀਕ ਕਹਿ ਰਹੀ ਆਂ, ਮੈਂ ਉਹਨਾਂ ਨਾਲ ਗੱਲ ਕਰਦੀ ਹਾਂ। ਉਹ ਆਪਣਾ ਮੋਬਾਈਲ ਲੈ ਕੇ ਬਾਹਰ ਚਲੀ ਗਈ। ਕੰਬਦੇ ਹੱਥਾਂ ਨਾਲ ਉਹਨੇ ਰਾਹੁਲ ਦਾ ਨੰਬਰ ਮਿਲਾਇਆ। ਦੂਜੇ ਪਾਸੇ ਤੁਰੰਤ ਹੀ ਫੋਨ ਚੁੱਕ ਲਿਆ ਗਿਆ। ਸ਼ਰਨ ਇੱਕਦਮ ਚੁੱਪ ਹੋ ਗਈ। ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਬੋਲੇ। ਉਧਰੋਂ ਰਾਹੁਲ ਹੈਲੋ ਹੈਲੋ ਬੋਲਦਾ ਜਾ ਰਿਹਾ ਸੀ। ਆਖਿਰਕਾਰ ਸ਼ਰਨ ਨੇ ਹਿੰਮਤ ਕਰਕੇ ਹੈਲੋ ਕਿਹਾ ਤਾਂ ਰਾਹੁਲ ਨੇ ਇੱਕ ਪਲ ਵਿੱਚ ਆਪਣੀ ਘਰਵਾਲੀ ਦੀ ਆਵਾਜ਼ ਨੂੰ ਪਹਿਚਾਣ ਲਿਆ। ਉਹ ਹੈਰਾਨ ਜਿਹਾ ਰਹਿ ਗਿਆ। ਉਹਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਕੰਬਦੀ ਹੋਈ ਆਵਾਜ਼ ਨਾਲ ਬੋਲਿਆ, ਸ਼ਰਨ ਤੂੰ ਹੀ ਆ ਨਾ? ਮੈਂ ਕਦ ਦਾ ਤੇਰੀ ਆਵਾਜ਼ ਸੁਣਨ ਨੂੰ ਤਰਸ ਰਿਹਾ ਆਂ। ਵੇਖ, ਉਸ ਵੇਲੇ ਗੁੱਸੇ ਵਿੱਚ ਮੈਂ ਵੀ ਕੁਝ ਜ਼ਿਆਦਾ ਹੀ ਬੋਲ ਗਿਆ ਸੀ। ਮੈਨੂੰ ਮਾਫ਼ ਕਰ ਦੇ ਤੇ ਘਰ ਵਾਪਸ ਆ ਜਾ। ਤੇਰੇ ਬਿਨਾਂ ਕੁਝ ਵੀ ਚੰਗਾ ਨਹੀਂ ਲੱਗਦਾ। ਮੈਂ ਤਾਂ ਸੋਚਿਆ ਸੀ ਕਿ ਛੋਟੀ ਮੋਟੀ ਜਿਹੀ ਨਾਰਾਜ਼ਗੀ ਆ, ਦੂਰ ਹੋ ਜਾਵੇਗੀ, ਪਰ ਤੂੰ ਤਾਂ ਜਿਵੇਂ ਮੇਰੇ ਕੋਲੋਂ ਦੂਰ ਜਾਣ ਦੀ ਸਹੁੰ ਹੀ ਖਾ ਲਈ ਆ। ਮੈਂ ਕਈ ਵਾਰ ਤੈਨੂੰ ਮਨਾਉਣ ਲਈ ਆਇਆ, ਪਰ ਕਿਸੇ ਨੇ ਵੀ ਮੈਨੂੰ ਤੇਰੇ ਨਾਲ ਮਿਲਣ ਨਹੀਂ ਦਿੱਤਾ। ਸਾਰੇ ਕਹਿੰਦੇ ਸੀ ਕਿ ਤੂੰ ਮੇਰਾ ਮੂੰਹ ਨਹੀਂ ਵੇਖਣਾ ਚਾਹੁੰਦੀ, ਤੂੰ ਖੁਦ ਨੂੰ ਕੁਝ ਕਰ ਲਵੇਂਗੀ। ਤਾਂ ਮੈਂ ਵੀ ਤੇਰੇ ਕੋਲ ਆਉਣ ਤੋਂ ਡਰਦਾ ਸੀ ਕਿ ਕਿਤੇ ਤੈਨੂੰ ਕੁਝ ਹੋ ਨਾ ਜਾਵੇ ਤੇ ਮੈਂ ਤੈਨੂੰ ਖੋ ਨਾ ਦੇਵਾਂ। ਪਰ ਹੁਣ ਤੇਰੇ ਬਿਨਾਂ ਜ਼ਿੰਦਗੀ ਜਿਉਣਾ ਔਖਾ ਆ। ਤੂੰ ਆਪਣੇ ਪੇਕਿਆਂ ਲਈ ਜੋ ਕਰਨਾ ਚਾਹੁੰਦੀ ਆਂ ਉਹ ਕਰ ਸਕਦੀ ਆਂ, ਜਿੰਨੇ ਦਿਨ ਉੱਥੇ ਰਹਿਣਾ ਚਾਹੁੰਦੀ ਆਂ ਰਹਿ ਸਕਦੀ ਆਂ, ਪਰ ਮੈਂ ਤੇਰੀ ਮਿੰਨਤ ਕਰਦਾ ਆਂ, ਮੇਰੀ ਜ਼ਿੰਦਗੀ 'ਚ ਵਾਪਸ ਆ ਜਾ। ਮੰਮੀ ਵੀ ਤੇਰੇ ਬਿਨਾਂ ਆਪਣੇ ਆਪ ਨੂੰ ਇਕੱਲਾ ਜਿਹਾ ਮਹਿਸੂਸ ਕਰਦੀ ਆ ਤੇ ਉਹਨਾਂ ਨੂੰ ਲੱਗਦਾ ਆ ਕਿ ਮੇਰਾ ਘਰ ਟੁੱਟਣ ਦੀ ਜ਼ਿੰਮੇਵਾਰ ਉਹ ਆ, ਤਾਂ ਅੱਜ ਕੱਲ੍ਹ ਉਹ ਬਹੁਤ ਹੀ ਬਿਮਾਰ ਰਹਿਣ ਲੱਗੀ ਆ। ਉਹਨਾਂ ਨੂੰ ਵੀ ਇਸ ਗੱਲ ਤੋਂ ਮੁਕਤ ਕਰ ਦੇ। ਰਾਹੁਲ ਬਿਨਾਂ ਰੁਕੇ ਲਗਾਤਾਰ ਬੋਲੀ ਜਾ ਰਿਹਾ ਸੀ, ਮੰਨੋ ਜਿਵੇਂ ਇਹ ਉਹਦਾ ਆਖਰੀ ਮੌਕਾ ਆ ਤੇ ਜੇ ਉਹ ਇਹ ਮੌਕੇ ਦਾ ਫਾਇਦਾ ਨਾ ਚੁੱਕ ਪਾਇਆ ਤਾਂ ਹਮੇਸ਼ਾ ਹਮੇਸ਼ਾ ਲਈ ਆਪਣੀ ਘਰਵਾਲੀ ਨੂੰ ਖੋ ਦੇਵੇਗਾ। ਸ਼ਰਨ ਰੋ ਪਈ, ਰੋਂਦੀ ਹੋਈ ਆਵਾਜ਼ ਵਿੱਚ ਬੋਲੀ, ਫਿਰ ਗਲਤੀ ਮੇਰੀ ਵੀ ਸੀ, ਬਸ ਤੁਹਾਡੀ ਨਹੀਂ ਸੀ। ਪੇਕਿਆਂ ਦੇ ਮੋਹ 'ਚ ਮੈਂ ਸਹੀ ਗਲਤ ਤੋਂ ਹਟ ਕੇ ਫੈਸਲੇ ਲੈਂਦੀ ਗਈ, ਪਰ ਮੈਨੂੰ ਆਪਣੇ ਘਰ ਵਾਲੇ ਤੇ ਸਹੁਰਿਆਂ ਬਾਰੇ ਵੀ ਸੋਚਣਾ ਚਾਹੀਦਾ ਸੀ। ਮੈਂ ਹੁਣ ਇਸੇ ਵਕਤ ਘਰ ਆ ਰਹੀ ਹਾਂ। ਇਹ ਸੁਣ ਕੇ ਰਾਹੁਲ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਉਹ ਕਹਿਣ ਲੱਗਾ ਕਿ ਤੂੰ ਤਿਆਰ ਰਹਿ, ਮੈਂ ਤੈਨੂੰ ਲੈਣ ਆ ਰਿਹਾ ਹਾਂ। ਸ਼ਰਨ ਫਟਾਫਟ ਆਪਣੇ ਅੱਥਰੂ ਪੂੰਝਦੀ ਹੋਈ ਕਮਰੇ 'ਚ ਆਈ।
ਤੇ ਆਪਣੀ ਭਾਬੀ ਦੇ ਗਲੇ ਲੱਗ ਕੇ ਬੋਲੀ ਕਿ ਮੈਂ ਉਹਨਾਂ ਨਾਲ ਗੱਲ ਕਰ ਲਈ ਆ, ਮੈਂ ਆਪਣੇ ਘਰ ਜਾ ਰਹੀ ਹਾਂ। ਇਹ ਸੁਣ ਕੇ ਉਹਦੀ ਭਾਬੀ ਦਾ ਚਿਹਰਾ ਵੀ ਖੁਸ਼ੀ ਨਾਲ ਖਿੜ ਉੱਠਿਆ ਤੇ ਉਹ ਕਹਿਣ ਲੱਗੀ ਕਿ ਮੈਂ ਮੰਮੀ ਜੀ ਨੂੰ ਇਹ ਖਬਰ ਸੁਣਾ ਕੇ ਆਉਂਦੀ ਹਾਂ। ਸ਼ਰਨ ਫਟਾਫਟ ਆਪਣੇ ਕੱਪੜੇ ਪੈਕ ਕਰਨ ਲੱਗੀ। ਉਦੋਂ ਹੀ ਉਹਦੀ ਮਾਂ ਇਹ ਖਬਰ ਸੁਣ ਕੇ ਪਰੇਸ਼ਾਨ ਹੋ ਗਈ ਤੇ ਉਹਦੇ ਕਮਰੇ 'ਚ ਆਈ ਤੇ ਕਹਿਣ ਲੱਗੀ, ਪੁੱਤ, ਇਹ ਤੂੰ ਕਿਹੋ ਜਿਹਾ ਫੈਸਲਾ ਲੈ ਲਿਆ ਆ? ਇੰਨੇ ਸਾਲਾਂ ਦਾ ਟੁੱਟਾ ਹੋਇਆ ਰਿਸ਼ਤਾ ਤੇ ਤੂੰ ਫੇਰ ਆਪਣੇ ਸਹੁਰੇ ਜਾ ਰਹੀ ਆ। ਆਖਿਰ ਤੈਨੂੰ ਇਸ ਘਰ ਵਿੱਚ ਕਿਹੜੀ ਚੀਜ਼ ਦੀ ਕਮੀ ਆ? ਇੰਨੀ ਚੰਗੀ ਤਨਖਾਹ ਮਿਲ ਰਹੀ ਆ ਤੈਨੂੰ, ਫਿਰ ਵੀ ਤੈਨੂੰ ਉਹਨਾਂ ਦੇ ਸਾਹਮਣੇ ਝੁਕਣ ਦੀ ਕੀ ਲੋੜ ਆ? ਸ਼ਰਨ ਗੁੱਸੇ ਨਾਲ ਬੋਲੀ, ਮੰਮੀ, ਮੈਂ ਉਹਨਾਂ ਸਾਹਮਣੇ ਝੁਕਣ ਨਹੀਂ ਜਾ ਰਹੀ, ਬਸ ਆਪਣੀ ਗਲਤੀ ਨੂੰ ਸੁਧਾਰ ਰਹੀ ਹਾਂ। ਆਖਿਰ ਉਹ ਵੀ ਮੇਰਾ ਪਰਿਵਾਰ ਹੀ ਆ। ਜੇ ਮੈਂ ਆਪਣੇ ਪੇਕਿਆਂ ਲਈ ਇੰਨੇ ਸਾਲਾਂ ਤੱਕ ਫਰਜ਼ ਨਿਭਾ ਸਕਦੀ ਹਾਂ ਤਾਂ ਸਹੁਰਿਆਂ ਲਈ ਕਿਉਂ ਨਹੀਂ ਸੋਚ ਸਕਦੀ? ਵੈਸੇ ਵੀ ਹੁਣ ਦੋਵੇਂ ਭਰਾ ਕਮਾਉਣ ਲੱਗੇ ਆ, ਉਹਨਾਂ ਦਾ ਵਿਆਹ ਹੋ ਗਿਆ ਆ, ਤਾਂ ਮੈਨੂੰ ਵੀ ਹੁਣ ਆਪਣੇ ਘਰ ਵਾਪਸ ਜਾਣਾ ਚਾਹੀਦਾ ਆ। ਤੁਸੀਂ ਕੀ ਚਾਹੁੰਦੇ ਹੋ ਕਿ ਮੈਂ ਪੂਰੀ ਜ਼ਿੰਦਗੀ ਇਕੱਲੀ ਰਹਿ ਜਾਵਾਂ? ਰਾਹੁਲ ਇੰਨੀ ਵਾਰ ਮੈਨੂੰ ਮਨਾਉਣ ਲਈ ਆਇਆ, ਪਰ ਇੱਕ ਵਾਰ ਵੀ ਤੁਸੀਂ ਮੈਨੂੰ ਕੁਝ ਨਹੀਂ ਦੱਸਿਆ। ਕੀ ਇਹ ਮੇਰੇ ਨਾਲ ਧੋਖਾ ਨਹੀਂ ਸੀ? ਮੈਂ ਤਾਂ ਆਪਣਾ ਹਰ ਫਰਜ਼ ਇਮਾਨਦਾਰੀ ਨਾਲ ਨਿਭਾਇਆ ਸੀ। ਤੁਹਾਡਾ ਵੀ ਤਾਂ ਮੇਰੇ ਪ੍ਰਤੀ ਕੋਈ ਫਰਜ਼ ਬਣਦਾ ਹੈ ਕਿ ਨਹੀਂ? ਹੁਣ ਮਾਂ ਦੀ ਧੌਣ ਥੱਲੇ ਝੁਕ ਚੁੱਕੀ ਸੀ। ਥੋੜ੍ਹੀ ਦੇਰ ਬਾਅਦ ਦਰਵਾਜ਼ੇ ਦੇ ਬਾਹਰ ਗੱਡੀ ਦੀ ਆਵਾਜ਼ ਆਈ। ਸ਼ਰਨ ਨੇ ਖਿੜਕੀ ਖੋਲ੍ਹ ਕੇ ਵੇਖਿਆ ਤੇ ਇੰਨੇ ਸਾਲਾਂ ਬਾਅਦ ਰਾਹੁਲ ਨੂੰ ਵੇਖ ਕੇ ਉਹਦੀਆਂ ਅੱਖਾਂ 'ਚ ਅੱਥਰੂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸੀ। ਆਪਣੀ ਘਰਵਾਲੀ ਦੇ ਵਿਛੋੜੇ ਵਿੱਚ ਉਹ ਬਹੁਤ ਹੀ ਕਮਜ਼ੋਰ ਹੋ ਗਿਆ ਸੀ। ਉਹ ਆਪਣਾ ਬੈਗ ਲੈ ਕੇ ਬਾਹਰ ਗਈ। ਬਾਹਰ ਵੱਡੇ ਭਰਾ ਭਾਬੀ ਵੀ ਹੈਰਾਨ ਪਰੇਸ਼ਾਨ ਖੜ੍ਹੇ ਸੀ, ਪਰ ਹੁਣ ਕਿਸੇ ਵਿੱਚ ਵੀ ਹਿੰਮਤ ਨਹੀਂ ਸੀ ਕਿ ਉਹ ਸ਼ਰਨ ਨੂੰ ਰੋਕ ਸਕਣ, ਕਿਉਂਕਿ ਉਹਨਾਂ ਦਾ ਅਸਲੀ ਚਿਹਰਾ ਸ਼ਰਨ ਨੂੰ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿ ਕਿਸ ਨੇ ਉਹਦੇ ਨਾਲ ਕਿੰਨਾ ਧੋਖਾ ਕੀਤਾ ਸੀ ਤੇ ਕਿਹਨੇ ਕਿਸ ਤਰ੍ਹਾਂ ਉਹਦਾ ਇਸਤੇਮਾਲ ਕੀਤਾ ਸੀ। ਸਾਰੇ ਚੁੱਪਚਾਪ ਇਹ ਸਭ ਕੁਝ ਦੇਖਦੇ ਰਹੇ ਤੇ ਸ਼ਰਨ ਆਪਣਾ ਬੈਗ ਲੈ ਕੇ ਘਰ ਤੋਂ ਬਾਹਰ ਨਿਕਲ ਗਈ। ਰਾਹੁਲ ਨੇ ਅੱਗੇ ਵੱਧ ਕੇ ਉਹਦਾ ਬੈਗ ਫੜ ਲਿਆ, ਮੰਨੋ ਜਿਵੇਂ ਉਹ ਹੁਣ ਉਹਦੀਆਂ ਜ਼ਿੰਮੇਵਾਰੀਆਂ ਦਾ ਭਾਰ ਹਲਕਾ ਕਰ ਦੇਣਾ ਚਾਹੁੰਦਾ ਸੀ। ਦੋ ਕਦਮ ਅੱਗੇ ਵਧਣ ਦੇ ਬਾਅਦ ਉਹ ਵਾਪਸ ਮਾਂ ਕੋਲ ਪਹੁੰਚੀ। ਉਹਦੀ ਮਾਂ ਹੈਰਾਨੀ ਭਰੀਆਂ ਨਜ਼ਰਾਂ ਨਾਲ ਉਹਨੂੰ ਵੇਖਣ ਲੱਗੀ ਤਾਂ ਉਹਨੇ ਆਪਣੀ ਮਾਂ ਨੂੰ ਗਲ ਨਾਲ ਲਾ ਲਿਆ ਤੇ ਕਿਹਾ, ਖੁਸ਼ ਰਹੀਂ ਮਾਂ, ਮੈਂ ਤਾਂ ਤੁਹਾਡੇ ਪ੍ਰਤੀ ਸਾਰੇ ਫਰਜ਼ ਇਮਾਨਦਾਰੀ ਨਾਲ ਨਿਭਾ ਦਿੱਤੇ ਆ। ਹੁਣ ਜਰਾ ਮੈਂ ਖੁਦ ਦੇ ਲਈ ਵੀ ਜੀ ਲਵਾਂ। ਉਹਦੀ ਮਾਂ ਦੀਆਂ ਅੱਖਾਂ ਵਿੱਚ ਅੱਥਰੂ ਛਲਕ ਉੱਠੇ। ਉਹ ਜ਼ਿਆਦਾ ਕੁਝ ਨਾ ਬੋਲ ਪਾਈ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਅਹਿਸਾਸ ਹੋ ਰਿਹਾ ਸੀ ਕਿ ਉਹਨਾਂ ਨੇ ਵੀ ਆਪਣੇ ਮਤਲਬ ਲਈ ਆਪਣੀ ਧੀ ਦੇ ਦੁੱਖਾਂ ਨੂੰ ਨਜ਼ਰਅੰਦਾਜ਼ ਕੀਤਾ ਸੀ। ਖੈਰ, ਚੰਗਾ ਹੋਇਆ ਜਿਹੜਾ ਸ਼ਰਨ ਨੂੰ ਸਾਰੀ ਸੱਚਾਈ ਪਤਾ ਲੱਗ ਗਈ ਸੀ। ਕਾਰ ਵਿੱਚ ਬਹਿੰਦੇ ਹੀ ਸ਼ਰਨ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਤੇ ਉਹ ਰਾਹੁਲ ਦੇ ਗਲ ਲੱਗ ਗਈ ਤੇ ਰੋਣ ਲੱਗੀ। ਜਦੋਂ ਘਰ ਪਹੁੰਚੀ ਤਾਂ ਉਹਦੀ ਸੱਸ ਦਰਵਾਜ਼ੇ ਤੇ ਖੜ੍ਹੀ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ ਤੇ ਉਹਨੇ ਦਰਵਾਜ਼ੇ ਤੇ ਤੇਲ ਚੋ ਕੇ ਉਹਨਾਂ ਦਾ ਸਵਾਗਤ ਕੀਤਾ ਤੇ ਪਿਆਰ ਨਾਲ ਆਪਣੀ ਨੂੰਹ ਦੇ ਮੱਥੇ ਨੂੰ ਚੁੰਮਦੇ ਹੋਏ ਕਹਿਣ ਲੱਗੀ, ਪਤਾ ਨਹੀਂ ਮੈਂ ਕਿੰਨੇ ਦਿਨਾਂ ਦੀ ਮਹਿਮਾਨ ਰਹਿ ਗਈ ਹਾਂ।
ਆਪਣਾ ਘਰ ਸੰਭਾਲ ਤੇ ਮੇਰੇ ਪੁੱਤ ਦਾ ਵੀ ਧਿਆਨ ਰੱਖੀਂ। ਸ਼ਰਨ ਆਪਣੀ ਸੱਸ ਦੇ ਗਲੇ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ ਤੇ ਸੋਚਣ ਲੱਗੀ ਕਿ ਪੇਕਿਆਂ ਦੇ ਮੋਹ ਦੀ ਪੱਟੀ ਮੇਰੀਆਂ ਅੱਖਾਂ ਤੇ ਬੰਨ੍ਹੀ ਸੀ ਤਾਂ ਮੈਂ ਇਹ ਵੀ ਨਹੀਂ ਵੇਖ ਸਕੀ ਕਿ ਮੇਰੀ ਸੱਸ ਮੈਨੂੰ ਕਿੰਨਾ ਪਿਆਰ ਕਰਦੀ ਆ ਤੇ ਹਮੇਸ਼ਾ ਮੇਰੀ ਖੁਸ਼ੀ ਬਾਰੇ ਸੋਚਦੀ ਆ। ਇੱਕ ਨਿੱਕੀ ਜਿਹੀ ਗਲਤਫਹਿਮੀ ਤੇ ਬਹਿਸ ਦੇ ਚੱਕਰ 'ਚ ਉਹ 2 ਸਾਲ ਤੱਕ ਆਪਣੇ ਸਹੁਰਿਆਂ ਤੋਂ ਦੂਰ ਰਹੀ, ਪਰ ਹੁਣ ਉਹਨੇ ਤੈਅ ਕਰ ਲਿਆ ਸੀ ਕਿ ਹੁਣ ਉਹ ਇੱਥੇ ਆਪਣੇ ਲਈ ਜੀਵੇਗੀ ਤੇ ਆਪਣੇ ਸਹੁਰੇ ਪਰਿਵਾਰ ਲਈ ਜੀਵੇਗੀ ਤੇ ਆਪਣੇ ਸਹੁਰੇ ਪਰਿਵਾਰ ਨੂੰ ਸਵਾਰ ਕੇ ਰੱਖੇਗੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।